ਸੁਲਤਾਨ ਮੇਰੇ ਵੀਰੋ, ਬਾਪ ਤਕੜਾ ਖੇਡਿਆ, ਪੁੱਤ ਦੀ ਐ ਚੜਤ ਬਈ, ਪਾਉਂਦਾ ਏ ਰੇਡ ਨਾਲ ਪੂਰੀ ਐ ਮੜਕ ਬਈ। ਆਓ ਦੁਨੀਆ ਤੇ ਛਾਇਆ ਪੁੱਤ ਪ੍ਰੀਤਮ ਭਲਵਾਨ ਦਾ, ਬੱਚੇ ਬੱਚੇ ਦੀ ਜ਼ਬਾਨ ਉੱਤੇ ਨਾਮ ਸੁਲਤਾਨ ਦਾ। ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਦਰਮਿਆਨ ਪਹਿਲੀ ਰੇਡ ਕਿੱਧਰੋਂ ਪੈਣੀ ਹੈ ਮਦਨ? ਸੁਲਤਾਨ ਮੈਨੂੰ ਲੱਗਿਆ ਸੁਲਤਾਨ ਪਾਉਣ ਲੱਗਿਆ। ਸੁਲਤਾਨ ਤੇ ਆਪਣੀ ਰੇਡ ਲਈ ਤਿਆਰ ਹੋ ਰਿਹਾ ਹੈ। ਪਹਿਲੀ ਰੇਡ ਕੇ ਪੱਟਾਂ ਦੇ ਨਾਲ ਪੱਟ ਨੇ ਖਿੰਦੇ, ਡੌਲਿਆਂ ਨੂੰ ਕਿਤੇ ਇਹਦੇ ਹੱਥ ਨਹੀਂ ਪੈਂਦੇ। ਅਮਰੀਕੇ ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ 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 ਪੁੱਛਦੇ ਐ।
ਗੱਜ ਗੱਜ ਛਾਤੀਆਂ ਵਾਲੇ ਜਦੋਂ ਵਿੱਚ ਮੈਦਾਨ ਦੇ ਬੁੱਕਦੇ ਆ। ਆ ਕਹਿੰਦੇ ਇੰਦਰਜੀਤ ਸਿੰਘ ਬਨੀ ਸਮਾਣੇ ਵਾਲਾ ਨੌਜਵਾਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਵੱਡੇ ਮੱਲ ਦੀ ਕਹਿੰਦੇ ਕਬੱਡੀ ਪੈ ਰਹੀ ਹੈ। ਉਹ ਮਾਪਿਆਂ ਦਾ ਲਾਡਲਾ ਕਿਸੇ ਦੀ ਅੱਖੀਆਂ ਨਾਲ ਪਾਉਂਦਾ ਮੇਰੇ ਮਿੱਤਰੋ। ਲਓ ਮਲੂਕ ਨੇ ਟਰਾਈ ਕੀਤੀ, ਉਹ ਵੱਡਿਆ ਗੋਰਾ ਆ ਗਿਆ।
ਗੋਰਾ ਪੰਜਾਬ ਦੇ ਵਿੱਚ ਛੇ ਸਰਹਾਲੀ ਪਿੰਡ ਹੈ ਮੇਰੇ ਪੰਜਾਬੀ ਵੀਰੋ। ਸਰਹਾਲੀ ਕਲਾਂ ਬਾਬਾ ਗੁਰਦਿੱਤ ਸਿੰਘ ਕਾਮਾਗਾਟਾ ਮਾਰੂ ਦਾ ਪਿੰਡ ਹੈ, ਜਿਹਦੇ ਤੇ ਤਰਸਿਆ ਤਰਨ ਤਾਰਨ ਸਾਹਿਬ ਦੇ ਇਲਾਕੇ ਵਾਲਾ ਗੋਰਾ ਕਬੱਡੀ ਕਬੱਡੀ ਕਰ ਰਿਹਾ ਹੈ। ਉਧਰ ਤਲਬਣ ਵਾਲੇ ਵੀਰ ਦੇ ਵੱਲੋਂ ਗਿੰਦੇ ਦੇ ਤਿੰਨਾਂ ਜੱਫਿਆਂ ਤੇ ਦੋ ਸੌ ਡਾਲਰ ਨਾ ਵੀ ਲੱਗੇ ਤਾਂ ਵੀ ਦੇ ਦੇਣਾ ਕਿ ਮਾਝੇ ਵਿੱਚੋਂ ਉੱਠਿਆ ਤੂਫਾਨ ਆਖਦੇ, ਬਣ ਗਿਆ ਲੋਕਾਂ ਦੀ ਜਿੰਦ ਜਾਨ ਆਖਦੇ, ਗੱਜ ਚੌੜੀ ਛਾਤੀ ਉੱਚਾ ਲੰਬਾ ਆਖਦੇ, ਪੈਂਦਾ ਏ ਭੁਲੇਖਾ ਜੀ ਤੋਂ ਕਿੱਕਰ ਸਿੰਘ ਦਾ, ਲੋਕੀ ਉਸ ਚੋਬਰ ਨੂੰ ਅੰਬਾ ਆਖਦੇ, ਲੋਕੀ ਉਸ ਚੋਬਰ ਨੂੰ ਅੰਬਾ ਆਖਦੇ। ਪੁਆਇੰਟ ਕਿਹਦਾ ਜੀ? ਪੁਆਇੰਟ ਜਿਹੜਾ ਸਿੰਘ ਸਭਾ ਦੇ ਮਲੂਕ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਛੇ ਫੁੱਟ ਉਤੋਂ ਉੱਤੇ ਕੱਦ ਕਾਠ ਹੈ, ਕੋਟਲੇ ਭੜੀ ਦਾ ਰਾਜੂ ਕਬੱਡੀ ਕਬੱਡੀ ਕਰ ਰਿਹਾ ਹੈ। ਚਾਰ ਜਾਫੀ ਤਿਆਰ, ਚਾਰਾਂ ਦੇ ਵਿੱਚੋਂ ਸੀਹਾਂ ਦੌਦ ਪਿੰਡ ਦਾ ਸੋਨੀ ਹੁੰਦਾ ਮੂਹਰੇ, ਲੱਗੂ ਜ਼ੋਰ ਲੱਗੂ ਜ਼ੋਰ ਲੱਗੂ ਜ਼ੋਰ ਲੱਗੂ ਜ਼ੋਰ ਤੇ ਪੁਆਇੰਟ ਦਾ ਵਾਧਾ ਸੋਨੀ ਨੇ ਨਹੀਂ ਕੀਤਾ ਮੇਰੇ ਵੀਰੋ। ਪੁਆਇੰਟ ਜਿਹੜਾ ਰਾਜੂ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਉਧਰ ਅਮਿਤ ਸਾਹੀ ਆਇਆ ਸਾਰੇ ਯਾਰਾਂ ਦੋਸਤਾਂ ਦੇ ਨਾਲ, ਉਹਦਾ ਧੰਨਵਾਦ। ਤੇ ਕਬੱਡੀ ਤੇ ਅਮਰੀਕ ਨਿਰਮਲ ਸਿੰਘ ਲੋਪੋਕੇ ਵਾਲਾ ਆ ਗਿਆ।
ਆਓ ਸਾਹਮਣੇ ਕਹਿੰਦੇ ਲੋਪੋਕੇ ਵਾਲੇ ਦੀ ਕਬੱਡੀ ਪੈ ਰਹੀ ਖੇਡ ਦੇ ਮੈਦਾਨ ਦੇ ਵਿੱਚ। ਲੋਪੋਕੇ ਵਾਲਾ ਕਬੱਡੀ ਪਾ ਰਿਹਾ ਰਜੇਸ਼ ਕੰਬਾਲਾ ਜੀ। ਕਹਿੰਦੇ ਵੀ ਜਦੋਂ ਕੰਬਾਲੇ ਮੇਲਾ ਹੋਇਆ ਬਾਅਦ ਚ ਦੱਸੂਗਾ, ਜਦੋਂ ਕੰਬਾਲੇ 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 ਕੰਬਾਲੇ। ਪਰ ਆਹ ਕਹਿੰਦੇ ਲੋਪੋਕੇ ਵਾਲਾ ਨੌਜਵਾਨ ਇੱਕ ਤਗੜਾ ਨੰਬਰ ਜੋੜਦਾ ਹੋਇਆ। ਰਜੇਸ਼ ਕੰਬਾਲਾ ਜੀ ਕਹਿੰਦੇ ਜਦੋਂ ਕੰਬਾਲੇ ਦੇ ਵਿੱਚ ਮੇਲਾ ਹੋਇਆ ਤੇ ਬਾਹਰਲੇ ਪ੍ਰਦਰਸ਼ਨ ਦਿੱਤਾ ਜਾਵੇਗਾ।
ਮੇਰੀ ਬੇਨਤੀ, ਇੱਕ ਮਿੰਟ ਅਮਰੀਕ ਬਾਈ ਜੀ, ਆ ਸਾਊਂਡ ਦਾ ਨਾ ਅਮਰੀਕ ਦਾ ਕੱਟਿਆ ਜਾ ਰਿਹਾ, ਇੱਥੋਂ ਪਾਸੇ ਹੋ ਜਾਓ ਭਰਾ ਬਣ ਕੇ, ਕਿਰਪਾ ਕਰਕੇ। ਉਧਰ ਬਹੁਤ ਜਗ੍ਹਾ ਗਈ, ਉਧਰ ਨੂੰ ਖਿੰਡ ਜਾਓ ਥੋੜਾ ਜਿਹਾ ਵੀਰ ਬਣ ਕੇ। ਆ ਇੱਥੇ ਕੋਈ ਨਾ ਖੜੇ, ਉਹਦੀ ਅੱਖ ਮਿਲਣ ਦਿਓ ਸਾਊਂਡ ਵਾਲੇ ਨਾਲ। ਜੇ ਉਹਦੀ ਅੱਖ ਹੀ ਨਾ ਮਿਲੀ ਉਹ ਕੱਟੀ ਜਾਣੀ ਹੈ, ਉਹਦੀ ਆਵਾਜ਼ ਕੱਟੀ ਜਾਣੀ ਹੈ। ਵੀਰੇ ਤੇ ਤੁਹਾਡੀ ਜ਼ਿੰਮੇਵਾਰੀ ਹੈ, ਇੱਥੇ ਕਿਸੇ ਨੂੰ ਵੀਰੇ ਬੈਠ ਜਾਓ। ਦਵਿੰਦਰ ਸਮਰਾ ਜੀ ਬੈਠ ਜਾਓ ਭਰਾ ਬਣ ਕੇ, ਇੱਥੇ ਬੈਠ ਜਾਓ, ਉਹ ਉਹਦੀ ਰੇਂਜ ਕੱਟੀ ਜਾਂਦੀ ਹੈ ਅਮਰੀਕ ਦੀ, ਫਿਰ ਉਹ ਡਿਸਟਰਬ ਹੁੰਦਾ, ਉਹ ਸਵਾਦ ਜਿਹੜਾ ਟੁੱਟ ਜਾਂਦਾ। ਹਾਂਜੀ ਪਾਵਲਾ ਜੀ। ਹਾਂ ਅਮਰੀਕ।
ਲਓ ਸਾਹਮਣੇ ਫਿਰ ਕਹਿੰਦੇ ਗੋਰਾ ਅਗਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਮੇਰੀ ਬੇਨਤੀ ਹੈ ਵੀ ਟੀਮਾਂ ਨੂੰ ਬੇਨਤੀ ਦੇਰੀ ਨਾ ਲਾਇਓ, ਕਿਉਂਕਿ ਲਾਈਟਾਂ ਮੈਨੂੰ ਲੱਗਦਾ ਵੀ ਉੱਚਿਆਂ ਵੱਲ ਹੀ ਜ਼ਿਆਦਾ ਵਹਿੰਦੀਆਂ। ਇਹ ਬੇਨਤੀ ਹੈ ਪਲੇਅਰਾਂ ਨੂੰ ਵੀ ਲਾਈਟਾਂ ਜਿਹੜੀਆਂ ਉਹਨਾਂ ਦਾ ਧਿਆਨ ਜ਼ਿਆਦਾ ਉੱਚਿਆਂ ਵੱਲ ਹੀ ਹੋਣਾ ਹੈ। ਹੱਥ ਬੰਨ੍ਹ ਕੇ ਬੇਨਤੀ ਹੈ ਵੀ ਟਾਈਮ ਨਾ ਲਾਇਓ ਜਿਵੇਂ ਜਿਵੇਂ ਆਵਾਜ਼ਾਂ ਵੱਜਦੀਆਂ ਨੇ। ਲਓ ਗੋਰਾ ਤੇ ਕਹਿੰਦੇ ਸੋਨੀ, ਸੋਨੀ ਦੇ ਗੋਰਾ, ਇੱਕ ਚੋਟੀ ਦੀ ਟੱਕਰ, ਇਕੱਠ ਵੀ ਬਹੁਤ ਵੱਡਾ ਹੈ। ਪਰ ਆਹ ਦੇਖੋ ਉਹ ਕਮਾਲ ਹੋ ਗਿਆ ਮੱਲੀ ਸਾਹਿਬ, ਕਿਵੇਂ ਵੀ ਨੰਬਰ ਰੇਡਰ ਦਾ ਉਹ ਵੱਡਿਆ ਦੁਨੀਆ।
ਅੰਬਾ ਮਾਝੇ ਵਾਲਾ ਵੱਡਾ ਰੇਡਰ ਅੰਬਾ ਮੇਰੇ ਵੀਰੋ, ਸੁਰ ਸਿੰਘ ਦੀ ਧਰਤੀ ਹੈ। ਉਧਰ ਰਮਨ ਕਾਲੂ ਜੀ ਆਏ, ਉਹਨਾਂ ਦਾ ਧੰਨਵਾਦ ਹੈ। ਅੰਬੇ ਦੀ ਕਬੱਡੀ, ਚਾਰ ਜਾਫੀ ਫਰਿਆਦ। ਆਓ ਦੁਨੀਆ ਸਵਾਦ ਲੈਣ ਨੂੰ ਬੈਠੀ ਹੈ। ਮਲੂਕ ਤੇ ਕਾਂਗੇ ਵਾਲਾ ਤਿੰਨ ਜਾਫੀ ਨੇ ਫਰਿਆਦ। ਆ ਟੱਕਰ ਵੱਡੀ, ਅੰਬਾ ਤੇ ਫਰਿਆਦ, ਅੰਬਾ ਤੇ ਫਰਿਆਦ, ਅੰਬਾ ਤੇ ਫਰਿਆਦ। ਅੰਬਾ ਸੁਰ ਸਿੰਘ ਦਾ ਮੇਰੇ ਵੀਰੋ। ਉਹ ਮਾਝੇ ਵਾਲਿਓ, ਤੁਹਾਡੇ ਇਲਾਕੇ ਦਾ ਤਾੜੀਆਂ ਤੁੜੀਆਂ ਬਾਰੇ ਕੀ ਖਿਆਲ ਆ?
ਤਾੜੀ ਵੱਜ ਗਈ, ਤਾੜੀ ਵੱਜ ਗਈ, ਤਾੜੀ ਵੱਜ ਗਈ।
ਰਾਜੂ
ਲਓ ਰਾਜੂ ਦੀ ਕਹਿੰਦੇ ਕਬੱਡੀ ਪੈ ਰਹੀ ਇਸ ਵੇਲੇ ਖੇਡ ਗਰਾਊਂਡ ਦੇ ਵਿੱਚ। ਇਹ ਨੌਜਵਾਨ ਦਾ ਕਹਿੰਦੇ ਕੋਟਲਾ ਭੱਟੀ ਪਿੰਡ ਹੈ ਕਿ ਪੈਂਦੀਆਂ ਕਬੱਡੀਆਂ ਦਾ ਚੜ ਚੜ ਕੇ ਦੇਖਦਾ ਜਮਾਨਾ ਅੱਜ ਖੜ ਖੜ ਕੇ, ਕੌਣ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀ ਅੱਜ ਝੁਕ ਝੁਕ ਕੇ, ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ।
ਜਾਣਾ ਉਹਨੇ ਜਿੱਤ ਕੇ ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਜਾਣਾ ਉਹਨੇ ਜਿੱਤ ਕੇ। ਇੱਕ ਪਾਸੇ ਟੀਮ ਸਿੰਘ ਸਭਾ ਦੀ ਖੇਡ ਰਹੀ ਹੈ, ਸਾਰੇ ਸਪਾਂਸਰਾਂ ਦਾ, ਬੱਲ ਇਨਕੋਰਪੋਰੇਸ਼ਨ ਦਾ, ਪਣਵਿਕ ਗਰੁੱਪ ਦਾ, ਏਸ ਰੀਅਲ ਸਟੇਟ ਦਾ, ਈ ਟ੍ਰੋਨਿਕ ਲਾਈਟਿੰਗ ਸੋਲੂਸ਼ਨ ਦਾ ਵੱਡਾ ਯੋਗਦਾਨ ਅੱਜ ਦੇ ਇਸ ਕੱਪ ਲਈ, ਪ੍ਰਾਈਮ ਵਿੰਡੋਜ਼ ਦਾ। ਸਾਹਮਣੇ ਨਿਰਮਲ ਸਿੰਘ ਲੋਪੋ ਕੇ ਪਿੰਡ ਵਾਲਾ, ਮਾਝੇ ਵਾਲਾ ਕਬੱਡੀ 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 ਕਰ ਰਿਹਾ ਤੇ ਪੁਆਇੰਟ ਦਾ ਵਾਧਾ ਨੌਜਵਾਨ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਪੁਆਇੰਟ ਦਾ ਵਾਧਾ ਨਿਰਮਲ ਸਿੰਘ ਲੋਪੋਕੇ ਵਾਲਾ ਜਰਨੈਲ ਸ਼ਾਮ ਸਿੰਘ ਅਟਾਰੀ ਕਲੱਬ ਲਈ ਕਰ ਚੁੱਕਿਆ। ਬਣੀ ਸਮਾਣੇ ਵਾਲਾ, ਮੋਟੇ ਮੋਟੇ ਪੱਟ ਨੇ, ਭਿੰਦਰ ਨਵੇਂ ਪਿੰਡੀਏ ਦਾ ਭੁਲੇਖਾ ਪੈਂਦਾ ਹੈ, ਬਲਵਿੰਦਰ ਸਿੰਘ ਫਿੱਡੇ ਦਾ ਭੁਲੇਖਾ ਪੈਂਦਾ ਮੇਰੇ ਪੰਜਾਬੀ ਵੀਰੋ, ਹਿੰਮਤਪੁਰੀਏ ਦੀਪ ਜੱਟ ਦਾ ਭੁਲੇਖਾ ਪੈਂਦਾ, ਗਿੰਦਾ ਬੱਗਿਆਂ ਵਾਲਾ ਤਕੜਾ ਜੱਫਾ ਲਾ ਪਾਊ ਜਾਂ ਨਹੀਂ, ਇਹ ਗੱਲ ਸਮੇਂ ਦੀ ਹੈ, ਇਹ ਗੱਲ ਸਮੇਂ ਦੀ ਹੈ। ਆਓ ਪਿੰਡ ਸ਼ਮਸ਼ਪੁਰ ਹੈ ਜੱਟ ਦਾ, ਪੈਰ ਮੜਕ ਨਾਲ ਹੈ ਪੱਟ ਦਾ। ਦੇਖਦੇ ਆ ਹੁਣ ਇਹਦੀ ਜਗ੍ਹਾ ਕਿਹੜਾ ਮੱਲੂ। ਪੰਦਰਾਂ ਸਾਲਾਂ ਤੋਂ ਅਮਰੀਕ ਪੀਕ ਤੇ ਤੇ ਹਾਲੇ ਦਸ ਸਾਲ ਹੋਰ ਚੱਲੂ, ਹੋਰ ਚੱਲੂ।
ਹੋਰ ਚੱਲੋ ਦਸ ਸਾਲੇ ਹੋਰ ਚੱਲੋ। ਆਓ ਸਾਹਮਣੇ ਕਹਿੰਦੇ ਸੁਲਤਾਨ ਕਬੱਡੀ ਪਾ ਰਿਹਾ, ਗੁਰਵਿੰਦਰ ਕਹਿੰਦੇ ਘਾਗੇ ਪਿੰਡ ਦਾ ਅੱਜ ਬ੍ਰਿੰਬੈਗ ਦਾ ਅੱਜ ਸਿੰਘ ਸਭਾ ਦਾ ਮੇਲਾ ਚੱਲਦਾ ਹੈ। ਮੈਨੂੰ ਲੱਗਦਾ ਮੈਨੂੰ ਲੱਗਦਾ ਮੈਨੂੰ ਲੱਗਦਾ ਜਿਹੜੀਆਂ ਗੱਲਾਂ ਦੇ ਡਰ ਸੀ ਉਹ ਹੋ ਗਈਆਂ।
ਹੋ ਗਈਆਂ। ਇਹ ਸਲੀਮ ਹੈ, ਇਹਦਾ ਕੌਂਕੇ ਪਿੰਡ ਹੈ। ਸਲੀਮ ਦਾ ਜੱਫਾ ਕਿਵੇਂ ਲੱਗਿਆ?
ਉਹ ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ। ਉਮਰ ਮੈਂਬਰ ਸਿਕੰਦਰਪੁਰੀਆ ਸੁਰਜੀਤ ਜੀ ਸਾਡੇ ਝੱਬਰ ਸਾਹਿਬ ਕਹਿੰਦੇ ਵੀ ਦੋ ਸੌ ਡਾਲਰ ਆਓ ਸਲੀਮ ਦੇ ਲਈ ਦਿੱਤਾ ਜਾਵੇਗਾ, ਦੋ ਸੌ ਡਾਲਰ ਲਓ ਸਲੀਮ ਦੇ ਲਈ ਦਿੱਤਾ ਜਾਵੇਗਾ। ਐਵੇਂ ਨਹੀਂ ਬੀਬ ਨੇ ਗੱਲ ਕੀਤੀ ਕਿ ਕੌਂਕਿਆਂ ਵਾਲਾ ਦਿਸਦਾ ਕਹੂਗੀ ਰਾਤਾਂ ਨੂੰ, ਉਹ ਕੌਂਕਿਆਂ ਵਾਲਾ ਦਿਸਦਾ ਕਹੂਗੀ ਰਾਤਾਂ ਨੂੰ। ਸਲੀਮ ਨੇ ਜੱਫਾ ਲਾ ਕੇ ਬੱਲੇ ਬੱਲੇ ਕਰਵਾਈ ਆ। ਆ ਕਹਿੰਦੇ ਨੌਜਵਾਨ ਅੰਬਾ, ਉਹ ਸੁਰ ਸਿੰਘ ਦੀ ਧਰਤੀ ਆ ਕਿ ਬੱਲੀਏ ਬਣਾ ਕੇ ਝਾਂਜਰ ਤੇਰੀ, ਉਹ ਨਾਲ ਨਾਲ ਤੇਰੇ ਤੁਰਨਾ, ਜਾਂ ਮਿੱਤਰਾਂ ਨੇ ਕੋਕਾ ਬਣਨਾ, ਜਾਂ ਬਣ ਜਾਣਾ ਸੁਰਮਾ, ਨਹੀਂ ਤਾਂ ਪੱਕੇ ਬਣ ਜਾਣਾ ਏ ਗਾਨੀ ਪਰੀ ਦੇ ਮਣ ਕੇ ਅੱਜ ਤੈਨੂੰ ਟੱਕਰਾਂਗੇ।
ਹੁਣ ਤੈਨੂੰ ਟੱਕਰਾਂਗੇ ਸੱਜਰੇ ਸ਼ਰੀਕ ਤੇਰੇ ਬਣ ਕੇ, ਹੁਣ ਤੈਨੂੰ ਟੱਕਰਾਂਗੇ। ਆਓ ਸਾਹਮਣੇ ਮੈਦਾਨ ਦੇ ਵਿੱਚ ਕੋਟਲੇ ਭੜੀ ਦਾ ਰਾਜੂ ਤੇ ਦੂਜੇ ਪਾਸੇ ਸਰਹਾਲੀ ਵਾਲਾ ਭੀਰਾ। ਵੱਜਦਾ ਹੋਇਆ ਪੰਪ, ਵੱਜਦਾ ਹੋਇਆ ਪੰਪ ਮੇਰੇ ਵੀਰੋ। ਪੁਆਇੰਟ ਪਿੰਦੇ ਖਹਿਰੇ ਦੀ ਟੀਮ ਦਾ, ਪੁਆਇੰਟ ਰੂਬੀ ਸੰਗਰੂਰ ਦੀ ਟੀਮ ਦਾ, ਪੁਆਇੰਟ ਗੁਰਤੇਜ ਦਿਓਲ ਦੀ ਟੀਮ ਦਾ, ਪੁਆਇੰਟ ਗਿੰਦੀ ਹੰਸਰੇ ਦੀ ਟੀਮ ਦਾ। ਆਓ ਰੇਡਰ ਆ ਗਿਆ ਅਮਿਤ ਸਾਹੀ ਹੋਣਾ ਦੀ ਟੀਮ ਦਾ। ਬੱਲ ਹੋਣਾ ਦਾ ਵੱਡਾ ਯੋਗਦਾਨ ਸ਼ਾਮ ਸਿੰਘ ਅਟਾਰੀ ਦੀ ਟੀਮ ਲਈ। ਪੁਆਇੰਟ ਮਨੂ ਕਲੇਰ ਹੋਣਾ ਦੀ ਟੀਮ ਦਾ। ਇਹ ਸੁਰਿੰਦਰ ਖਹਿਰੇ ਹੋਣਾ ਦੀ ਟੀਮ ਦਾ ਮੁੰਡਾ ਫਰਿਆਦ, ਫਰਿਆਦ ਗਿਆ ਗਿਆ ਗਿਆ, ਹੱਥਾਂ ਚੋਂ ਗਿਆ, ਹੱਥਾਂ ਚੋਂ ਨਿਕਲ ਜੂ ਨਿਕਲ ਜੂ ਕਰਦਾ ਮੁੰਡਾ ਮਾਝੇ ਦਾ। ਤੇ ਕਬੱਡੀ ਤੇ ਭਾਰੀ ਸਰੀਰ ਜੀ ਦਾ, ਆਓ ਜਿਹਦੇ ਕਰੋੜਾਂ ਦੀ ਕਬੱਡੀ ਪਿੰਡੇ 'ਚ ਛਿਪੀ ਹੋਈ ਹੈ, ਉਹ ਮੁੰਡਾ ਆ ਗਿਆ ਅਮਰੀਕ, ਉਹ ਮੁੰਡਾ ਆ ਗਿਆ।
ਉਹ ਮੁੰਡਾ ਆ ਗਿਆ ਏ, ਇੰਦਰਜੀਤ ਹੈ ਬੰਨੀ ਹੈ ਨੌਜਵਾਨ, ਇਹਦਾ ਸਮਾਣਾ ਪਿੰਡ ਹੈ। ਲਓ ਸਮਾਣੇ ਦੀ ਧਰਤੀ ਦਾ ਬੰਨੀ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਗਿੰਦਾ ਕਿਵੇਂ ਬੱਗੇ ਪਿੰਡ ਵਾਲਾ ਆ ਵੀ ਕਹਿੰਦੇ ਅੱਜ ਦੇ ਟਾਈਮ ਦਾ ਚੋਟੀ ਦਾ ਹੈ, ਪਰ ਚੋਟੀ ਚੋਟੀ ਦਿਆਂ ਨੂੰ ਆਹ ਚੋਟੀ ਚੋਟੀ ਦੇ ਟੱਕਰ ਰਿਹਾ। ਆ ਸੁਲਤਾਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਇੱਕ ਭਰਾ ਕਹਿੰਦੇ ਅਮਰੀਕਾ ਦੇ ਵਿੱਚ ਬੈਠਾ ਹੋਣਾ, ਕਿਉਂਕਿ ਇਹਦਾ ਬਾਪੂ ਵੀ ਤਕੜਾ ਖੇਡਿਆ, ਇਹਦਾ ਵੀਰ ਵੀ ਕਹਿੰਦੇ ਚੋਟੀ ਦਾ ਪਲੇਅਰ ਹੈ। ਲਓ ਸੁਲਤਾਨ ਕਹਿੰਦੇ ਰੋਕਿਆ ਨਹੀਂ ਰੁਕਦਾ। ਲੋਕੀ ਗੱਲਾਂ ਕਰਦੇ ਵੀ ਕਦੇ ਦਰਿਆਵਾਂ ਨੂੰ ਵੀ ਬੰਨ ਵੱਜੇ ਆ, ਬਸ ਸੁਲਤਾਨ ਲੱਗਾ ਰਿਹਾ ਨੌਜਵਾਨਾਂ। ਤੇ ਟਾਈਮ ਆਇਆ ਤੇ ਪੁਲਾਂ ਦੇ ਉੱਤੋਂ ਦੀ ਵੀ ਵਗਾਂਗੇ, ਜੇ ਟਾਈਮ ਆਇਆ ਤੇ ਪੁਲਾਂ ਦੇ ਉੱਤੋਂ ਦੀ ਵੀ ਵਗਾਂਗੇ। ਲਓ ਸੁਲਤਾਨ ਕਿਵੇਂ ਨੰਬਰ ਜੋੜਦਾ ਹੋਇਆ। ਅਗਲੀ ਰੇਡ,
ਅਗਲੀ ਰੇਡ ਸਰਹਾਲੀ ਮੰਡ ਵਾਲਾ ਗੋਰਾ। ਲੈ ਵੀ ਗੋਰਿਆ ਕਰੀ ਕਾ ਉਂਗਲ ਖੜੀ ਨੌਜਵਾਨਾਂ। ਆਓ ਛੇ ਫੁੱਟ ਚਾਰ ਇੰਚ ਤੋਂ ਜੇ ਉਂਗਲ ਖੜੀ ਪੂਰੀ ਕਰ ਜਾਂਦਾ ਤੇ ਅੱਠ ਫੁੱਟ ਤੇ ਚਾਰ ਇੰਚ ਨੂੰ ਪਾਰ ਕਰ ਜਾਣਾ। ਅੰਬਾ ਸੁਰ ਸਿੰਘ ਵਾਲਾ ਅੰਬਾ, ਘਾਂਗੇ ਵਾਲਿਆ ਲੱਗ ਜਾ ਖੁੱਲਾ ਘਾਂਗੇ ਵਾਲਿਆ। ਗੁਰਵਿੰਦਰ ਘਾਂਗੇ ਵਾਲਾ ਮੇਰੇ ਵੀਰੋ ਜੱਫਾ ਨਹੀਂ ਲਾ ਸਕਿਆ। ਪੁਆਇੰਟ ਦਾ ਵਾਧਾ ਅੰਬੇ ਨੇ ਆਪਣੀ ਟੀਮ ਦੇ ਹਿੱਸੇ ਕਰ ਦਿੱਤਾ ਹੈ। ਤੇ ਕਬੱਡੀ ਤੇ ਮੁੰਡਾ ਸੋਹਣਾ ਸੁਨੱਖਾ ਜੱਚਦਾ ਫੱਬਦਾ, ਲਗਾਤਾਰ ਕਬੱਡੀਆਂ ਪਾਉਣ ਦਾ ਦਮ ਰੱਖਦਾ। ਬੱਗੇ ਵਾਲਿਆ ਗਿੰਦਿਆ ਤੇਰੇ ਮੇਚ ਦਾ, ਤੇਰੇ ਮੇਚ ਦਾ। ਸਾਹੋਕੇ ਵਾਲਾ ਰਵੀ ਨਾਲ ਸੋਨੀ ਸੀਹਾ ਦੌਦ ਦਾ, ਨਾਲ ਭੀਰਾ ਸਰਹਾਲੀ ਵਾਲਾ ਮੇਰੇ ਵੀਰੋ। ਹੁਣ ਚਾਰਾਂ ਜਾਫੀਆਂ ਦੇ ਵਿੱਚੋਂ ਸੋਨੀ, ਸੋਨੀ ਤੇ ਗੋਰਾ, ਗੋਰਾ ਤੇ ਸੋਨੀ ਪਾਸੇ ਲਾ ਕੇ ਮਾਰਿਆ ਤੇ ਪੁਆਇੰਟ ਦਾ ਵਾਧਾ ਕਰ ਚੁੱਕਿਆ।
ਪਾਸੇ ਲਾ ਕੇ ਮਾਰਿਆ। ਉਧਰ ਅਮਰਤ ਸਾਹੀ ਵੱਡਾ ਵੀਰ ਹੈ, ਕਿਉਂਕਿ ਵੱਡੀ ਖੇਡ ਕਲੱਬ ਹੈ। ਜਰਮਨ ਸੰਧੂ, ਮਨੀ ਜੌਲ ਔਰ ਉੱਥੇ ਸਤਿੰਦਰ ਸਿੱਧੂ, ਹੈਪੀ ਮੰਗਟ, ਪਾਹੁਲ ਢਿੱਲੋਂ ਤੇ ਅਮਰਤ ਸਿੱਧੂ, ਇਹਨਾਂ ਵੀਰਾਂ ਦਾ ਧੰਨਵਾਦ। ਆਓ ਸਾਹਮਣੇ ਕਿਵੇਂ ਨਿਰਮਲ ਦੀ ਕਬੱਡੀ ਪੈ ਰਹੀ ਹੈ। ਲੋਪੋ ਕੇ ਪਿੰਡ ਹੈ, ਅਟਾਰੀ ਬਾਰਡਰ ਦਾ ਇਲਾਕਾ ਹੈ। ਕਿਤੇ ਸੈਣੀ ਵਾਲੇ ਦੀ ਇਹ ਗੱਲ, ਕਿਤੇ ਵਾਘੇ ਦੀ ਇਹ ਗੱਲ ਕਿ ਪਿੰਡ ਦੂਰ ਪਿਸ਼ੌਰਾਂ ਦੇ, ਉਹ ਵਾਘੇ ਖੜੀ ਰਾਹ ਪੁੱਛਦੀ, ਰਾਹ ਪੁੱਛਦੀ ਲਾਹੌਰਾਂ ਦੇ। ਲਓ ਲੋਪੋ ਕੇ ਵਾਲਾ ਇੱਕ ਤਕੜਾ ਨੰਬਰ ਜੋੜਦਾ ਹੋਇਆ ਆਪਣੀ ਟੀਮ ਦੇ ਲਈ। ਅਗਲੀ ਕਬੱਡੀ ਬਣੀ ਦੀ ਤੇ ਬੋਲ ਵੀਰ ਦੇ।
ਬਣੀ ਮੇਰੇ ਵੀਰੋ ਸਮਾਣੇ ਵਾਲਾ ਧਰਤੀ ਧੱਕ ਰੇਡਰ ਹੈ।
ਪੁਰਾਣੇ ਸਮਿਆਂ ਦੀ ਕਬੱਡੀ ਜਿਨ੍ਹਾਂ ਨੇ ਦੇਖੀ ਹੈ ਉਹਨਾਂ ਨੂੰ ਪਤਾ ਹੈ ਬਈ ਵੱਡੇ ਵੱਡੇ ਰੇਡਰ ਹੋਇਆ ਕਰਦੇ ਸੀਗੇ। ਆਓ ਅੱਜ ਦੇ ਸਮੇਂ 'ਚ ਇਹਨਾਂ ਮੁੰਡਿਆਂ ਦਾ ਨਾਮ ਹੈ ਸਮਾਣੇ ਦਾ ਬਣੀ ਸਾਹੋਕੇ ਦਾ ਰਵੀ ਖੁੱਲਾ ਲੱਗ ਗਿਆ, ਧੌਣ ਤੇ ਹੱਥ ਰੱਖਿਆ, ਹੰਦਿਆਂ ਦੇ ਕੋਲ ਆ ਕੇ ਸੰਘਰਸ਼ ਹਲਕਾ ਜਿਹਾ ਹੋਇਆ। ਸੁਲਤਾਨ ਜਿਹੜਾ ਟੈਟੂ ਰੈਂਡੀ ਓਟਨ ਦੇ, ਜਿਹੜਾ ਟੈਟੂ ਜਲਾਲਪੁਰੀਏ ਪਾਲੇ ਦੇ, ਜਿਹੜਾ ਟੈਟੂ ਮੇਰੇ ਵੀਰੋ ਪਿੰਨੀ ਪਤਾਰੇ ਦੇ, ਆਓ ਜਿਹੜਾ ਟੈਟੂ ਕਹਿੰਦੇ ਗੱਗੀ ਮੱਲੇ ਵਾਲੇ ਦੇ, ਜਿਹੜਾ ਟੈਟੂ ਪ੍ਰੀਤ ਲੱਧੂ ਦੇ, ਜਿਹੜਾ ਟੈਟੂ ਲੋਪੋਕੇ ਵਾਲੇ ਨਿਰਮਲ ਦੇ, ਉਹੀ ਸੁਲਤਾਨ ਦੇ, ਉਹੀ ਸੁਲਤਾਨ ਦੇ ਟੱਕਰ। ਆ ਕੱਟ ਕੇ ਵੀਡੀਓ ਪੈਣੀ ਹੈ, ਆ ਵੀਡੀਓ ਕੱਟ ਕੇ ਪੈਣੀ ਹੈ, ਆ ਵੀਡੀਓ ਕੱਟ ਕੇ ਪੈਣੀ ਆ ਵੀ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ ਅੜ ਗਿਆ।
ਉਹ ਘਾਗੇ ਵਾਲਾ ਫੜ ਗਿਆ, ਘਾਗੇ ਵਾਲਾ ਉੜ ਗਿਆ, ਘਾਗੇ ਵਾਲਾ ਉੜ ਗਿਆ। ਗੱਲ ਲੱਗੂਗੀ ਟਿਕਾਣੇ ਜ਼ਰੂਰ। ਉਹਦਾ ਰੂਬੀ ਸੰਗਰੂਰ ਹੋਣੀ ਹੈ। ਪਿੰਦੇ ਖਹਿਰੇ ਹੋਣੀ ਕਹਿੰਦੇ ਵੀ ਸਾਡੀ ਟੀਮ ਦੇ ਲਈ ਗੋਪੀ ਸ਼ੋਕਰ ਦਾ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਟੀਮ ਕਹਿੰਦੇ ਪਲੇਅਰ ਦੇ ਉੱਤੇ ਆਹ ਦਿਲੋਂ ਧੰਨਵਾਦ ਹੈ। ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ। ਇਹ ਫੇਰ ਹੀ ਇੱਕ ਕਾਮਯਾਬ ਹੁੰਦੇ ਆ। ਨੁਕਸਾਨ ਭੁੱਲ ਜਾ ਕਰੋ ਤੇ ਅਹਿਸਾਨ ਚੇਤੇ ਰੱਖਿਆ ਕਰੋ। ਜਦੋਂ ਯਾਰਾਂ ਨਾਲ ਯਾਰ ਖੜਦੇ ਨੇ, ਵੀਰਾਂ ਨਾਲ ਵੀਰ ਖੜਦੇ ਨੇ, ਆਹ ਦਿਲੋਂ ਧੰਨਵਾਦ ਹੈ। ਏਕਾ ਬੋਲਦਾ, ਇਕੱਠ ਬੋਲਦਾ। ਇਹ ਮੇਲੇ ਕਰਾਉਣੇ ਕਿਹੜਾ ਸੌਖੇ ਹੈ, ਕਿਉਂਕਿ ਫੀਲਰ ਤੇ ਹਰ ਇੱਕ ਹੈ, ਪਰ ਕਹਿੰਦੇ ਲੱਖਾਂ ਲੱਗਦਾ ਜੇ ਲਾਏ ਆ ਤਾਂ ਬੁਲਾਏ ਆ, ਐਵੇਂ ਨਹੀਂ ਕਹਿੰਦੇ ਮੋਬਾਈਲ ਤੇ ਲਿਖ ਲਿਖ ਕੇ ਬੁਲਾਰਿਆਂ ਨੇ ਮੂਹਰੇ ਮੋਬਾਈਲ ਕੀਤੇ ਵੀ ਆਹ ਬੋਲਦੇ, ਆਹ ਬੋਲਦੇ। ਇਹ ਕਹਿੰਦੇ ਅਸੀਂ ਲਾਏ ਆ, ਇਹ ਤਾਂ ਬੁਲਾਏ ਗੱਗੀ।
ਅੰਬਾ ਦੂਜੇ ਪਾਸੇ ਮਲੂਕ ਹੈ। ਆਓ ਅੰਬਾ ਜਾਂਦਾ ਮਾਝੇ ਵਾਲਾ ਮੇਰੇ ਪੰਜਾਬੀ ਵੀਰੋ, ਰਾਜੂ ਕੋਟਲੇ ਭੜੀ ਦਾ ਕਬੱਡੀ ਕਬੱਡੀ ਕਰ ਰਿਹਾ, ਗਿੰਦਾ ਬੱਗੇ ਪਿੰਡ ਵਾਲਾ। ਆਓ ਮੰਗੀ ਦਾ ਭਤੀਜਾ ਇੱਕ ਕੰਨੀ ਤੇ ਦੂਜੇ ਪਾਸੇ, ਦੂਜੇ ਪਾਸੇ ਇਹ ਸੋਨੀ ਹੈ ਸੀਹਾਂ ਦੌਦ ਪਿੰਡ ਦਾ। ਦੋ ਸੌ dollar S H S B auto ਵੱਲੋਂ ਦੋ ਸੌ ਡਾਲਰ ਘਾਂਗੇ ਵਾਲੇ ਦੇ ਹਰੇਕ ਜੱਫੇ ਤੇ ਦੋ ਸੌ ਡਾਲਰ।
ਦੋ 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 ਉਧਰ ਘਾਂਗੇ ਵਾਲੇ ਦੇ ਲਈ ਸੋਹਣ ਤਲਵਣ ਜੀ ਇੱਕ ਸੌ ਡਾਲਰ ਭੇਜਦੇ ਆ। ਘਾਂਗੇ ਵਾਲੇ ਦੇ ਲਈ ਸੌ ਡਾਲਰ ਸਾਡੇ ਤਲਵਣ ਤੋਂ ਵੀਰ ਨੇ।
ਲਓ ਨਿਰਮਲ ਸਿੰਘ ਲੋਪੋਕੇ ਵਾਲਾ ਕਬੱਡੀ ਕਬੱਡੀ ਕਬੱਡੀ, ਸਲੀਮ ਕੌਂਕਿਆਂ ਵਾਲਾ ਕੰਨੀ ਤੇ ਹੈ। ਬਾਜ ਦਾ ਪੇਂਡੂ, ਤਲਵਾਰ ਦਾ ਪੇਂਡੂ, ਵੱਜ ਗਈ ਖੁੱਚਾਂ ਨੂੰ ਖਿੱਚ ਹੱਥ ਮੋਟਿਆਂ ਪੱਟਾਂ ਨੂੰ, ਮੁੰਡਾ ਹੱਥਾਂ ਚੋਂ ਨਿਕਲ ਗਿਆ, ਮੁੰਡਾ ਹੱਥਾਂ ਚੋਂ ਨਿਕਲ ਗਿਆ। ਮਾਝੇ ਦੇ ਖਿਡਾਰੀ ਮੇਰੇ ਵੀਰੋ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਨੇ। ਕੋਈ ਸਮਾਂ ਮਾਲਵੇ ਦਾ ਰਿਹਾ, ਫਿਰ ਦੁਆਬਾ, ਅੱਜ ਦਾ ਸਮਾਂ ਮਾਝੇ ਦੇ ਖਿਡਾਰੀਆਂ ਦਾ ਔਰ ਪੰਜਾਬ ਦੇ ਖਿਡਾਰੀਆਂ ਦਾ। ਸਾਹਮਣੇ ਗੋਰਾ ਕਬੱਡੀ ਕਬੱਡੀ ਕਰ ਰਿਹਾ, ਚਾਰ ਗਿੰਦਿਆ। ਮੈਂ ਪਹਿਲਾਂ ਵੀ ਕਿਹਾ ਤੇਰੇ ਮੇਚ ਦਾ ਲੈ ਕੇ ਦੇਖ ਪੰਗਾ, ਤੇਰੇ ਮੇਚ ਦਾ।
ਮੈਂ ਬੇਨਤੀ
ਚਾਰ ਚਾਰ
ਲਓ ਸਾਹਮਣੇ ਕਹਿੰਦੇ ਫਿਰ ਕਬੱਡੀ ਪੈ ਰਹੀ ਹੈ। ਨੰਬਰ ਇਸ ਵੇਲੇ ਕਹਿੰਦੇ ਰੇਡਰ ਦੇ ਹਿੱਸੇ, ਗੋਰੇ ਨੇ ਇੱਕ ਤਗੜਾ ਨੰਬਰ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਕਹਿੰਦੇ ਅੰਬਾ ਵਧਿਆ ਹੋਇਆ। ਧਿਆਨ ਮਾਰ ਕੇ ਦੇਖੋ ਵੀ ਇਕੱਠ ਕਿੱਡਾ ਵੱਡਾ ਹੋ ਗਿਆ, ਇਕੱਠ ਕਹਿੰਦੇ ਵੱਡਿਆਂ ਤੋਂ ਵੀ ਵੱਡਾ ਹੋ ਗਿਆ। ਰੂਬੀ ਕਹਿੰਦਾ ਵੀ ਵੀਰੇ ਵਰਗੇ ਆਹ ਸੋਨੀ ਵਰਗੇ ਵੱਡੇ ਮੱਲ ਗੋਪੀ ਵੀਰ ਨੇ ਦਿੱਤੇ ਆ। ਧੰਨਵਾਦ ਹੈ ਅੰਬਿਆ।
ਅੜ ਗਿਆ, ਅੜ ਗਿਆ, ਅੜਦਾ ਹੈ। ਇਹ ਫਰਿਆਦ ਹੈ ਹਰਮਨ ਕੰਦੋਪੁਰੀਆ ਦਾ, ਧੰਨਵਾਦ ਹਰਮਨ ਹੰਜਰੇ ਦਾ। ਧੀਰੇ ਮੰਡ ਹੋਣਾ ਦੀ ਟੀਮ, ਅਮਿਤ ਸਾਈ ਹੋਣਾ ਦੀ ਟੀਮ। ਆਓ ਸਾਹਮਣੇ ਮੇਰੇ ਵੀਰੋ, ਹਾਫ ਸਮਾਂ ਇਸ ਮੈਚ ਦਾ ਹੋ ਚੁੱਕਿਆ। ਅਗਲੇ ਮੈਚ ਦੀਆਂ ਦੋਨੋਂ ਟੀਮਾਂ ਬ੍ਰਿਮ ਬੈਂਕ ਤੇ ਮੇਰੀ ਬੇਨਤੀ ਹੈ ਵੀ ਸਿਡਨੀ ਤੇ ਵਿਕਟੋਰੀਆ ਵੈਲੀ ਦੋਨੋਂ ਟੀਮਾਂ ਗਰਾਊਂਡ ਦੇ ਵਿੱਚ ਆਉਣ ਦੀ ਕਿਰਪਾਲਤਾ ਕਰਨ। ਕਿੰਨੇ ਪੁਆਇੰਟ ਹੈ ਜੀ ਬਿੰਦਰ ਜੀ?
ਉਧਰ ਸਿੰਘ ਸਭਾ ਵੱਲੋਂ ਰਿੱਕੀ ਦਿਓਲ ਜੀ ਦਾ ਧੰਨਵਾਦ ਹੈ। ਸਾਡੇ ਸਿੰਘ ਸਭਾ ਵਾਲੇ ਪਾਵਲਾ ਸਾਹਿਬ ਕਹਿੰਦੇ ਵੀ ਰਿੱਕੀ ਦਿਓਲ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਕਿਉਂਕਿ ਯੋਗਦਾਨ ਨੇ ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ। ਅਗਲੇ ਮੈਚਾਂ ਦੀਆਂ ਟੀਮਾਂ ਆਪਣੀ ਤਿਆਰੀ ਖਿੱਚ ਲੈਣ।
ਜਰਨੈਲ ਸ਼ਾਮ ਸਿੰਘ ਅਟਾਰੀ ਬਾਬਾ ਬੰਦਾ ਸਿੰਘ ਬਹਾਦਰ ਦੀ ਟੀਮ ਦੇ ਪੁਆਇੰਟ ਨੇ ਚੌਦਾਂ ਤੇ ਸਿੰਘ ਸਭਾ ਦੇ ਨੰਬਰ ਨੇ ਸਾਢੇ ਸੋਲਾਂ।
ਅਗਲਾ ਮੈਚ।
ਮੇਰੇ ਵੀਰੋ ਯਾਰ ਮੈਚ ਇੰਨਾ ਵਧੀਆ, ਤਾੜੀਆਂ ਤੂੜੀਆਂ ਆਪੇ ਹੀ ਮਾਰਦਿਆ ਕਰੋ, ਸਾਨੂੰ ਕਹਿਣਾ ਨਾ ਪਵੇ ਜ਼ਿਆਦਾ। ਔਰ ਸੋਹਣਾ ਮੈਚ, ਸੋਹਣੀ ਟੱਕਰ, ਔਰ ਪਹਿਲਾ ਹਾਫ ਸਮਾਪਤ ਹੈ, ਦੂਜਾ ਹਾਫ ਸ਼ੁਰੂ ਹੋਣ ਲੱਗਿਆ ਮੇਰੇ ਵੀਰੋ। ਦੂਜੇ ਹਾਫ ਦੀ ਪਹਿਲੀ ਰੇਡ ਅਮਰੀਕ ਸੁਰ ਸਿੰਘ ਦੀ ਧਰਤੀ ਦਾ ਅੰਮ੍ਰਿਤਪਾਲ ਸਿੰਘ ਅੰਬਾ ਆ ਗਿਆ।
ਆਓ ਸਾਹਮਣੇ ਕਹਿੰਦੇ ਅੰਬੇ ਦੀ ਰੇਡ ਪੈ ਰਹੀ ਹੈ ਖੇਡ ਗਰਾਊਂਡ ਦੇ ਵਿੱਚ। ਇਹ ਪਰ ਕਹਿੰਦੇ ਨੌਜਵਾਨ ਅੰਬਾ ਕਬੱਡੀ ਪਾ ਰਿਹਾ, ਚਾਰੇ ਤਿਆਰ ਨੇ। ਹੁਣ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਨੰਬਰ ਜੋੜੂ ਆਪਣੀ ਟੀਮ ਦੇ ਲਈ। ਆਓ ਸਾਹਮਣੇ ਥੋੜਾ ਪਿਆਰ ਨਾਲ, ਬਾਅਦ ਦੇ ਵਿੱਚ ਤੂੰ ਆਪੇ ਹੀ ਕਹਿਣਾ ਵੀ ਥੋੜਾ ਥੋੜਾ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ, ਵੀ ਥੋੜਾ ਥੋੜਾ ਮੈਂ ਵਿਗੜੀ। ਉਧਰ ਕਹਿੰਦੇ ਝਨੇੜੀ ਪਿੰਡ ਹੈ ਸਿੰਮੇ ਦਾ, ਇਧਰ ਮਿੰਦਰ ਰੂਣੀ ਵੀਰ ਨੇ। ਆਓ ਸਾਹਮਣੇ ਕਹਿੰਦੇ ਬਣੀ ਸਮਾਣੇ ਪਿੰਡ ਦਾ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਗੱਗੀ ਚੱਕ ਮੈਂ ਇੱਕ ਮੁੰਡਾ ਫ
ਹਣੀ ਸਮਾਣੇ ਵਾਲਾ ਮੇਰੇ ਵੀਰੋ, ਮੈਂ ਇਹਨੂੰ ਪੁੱਛਿਆ ਵੀ ਤੇਰੇ ਖਾਨਦਾਨ ਦੇ ਵਿੱਚੋਂ ਕਿਸੇ ਨੇ ਕਬੱਡੀ ਖੇਡੀ ਹੈ? ਕਹਿੰਦਾ ਨਹੀਂ। ਆਹ ਧਨੌਰੀ ਵਾਲਾ ਸਰਬਾ ਮੇਰਾ ਮਾਮਾ ਬਹੁਤ ਤਕੜਾ ਕਬੱਡੀ ਦਾ ਖਿਡਾਰੀ ਰਿਹਾ, ਪਰ ਦੂਜੇ ਪਾਸੇ ਸਾਹੋਕੇ ਵਾਲਾ ਰਵੀ, ਇਹ ਦੋ ਹਜ਼ਾਰ ਤੇਈ ਦੇ ਟੋਰਾਂਟੋ ਦੇ ਕੱਪ ਦਾ ਬੈਸਟ ਹੈ। ਇਹ ਬਾਬੀ ਰਜਬ ਅਲੀ ਦਾ ਪੇਂਡੂ ਹੈ। ਜਿਨ੍ਹਾਂ ਨੇ ਪੰਜਾਬੀ ਮੇਰੇ ਵੀਰੋ ਛੰਦ ਪੜ੍ਹੇ ਹੈ, ਉਹਨਾਂ ਨੂੰ ਪਤਾ ਵੀ ਬਾਬੂ ਰਜਬ ਅਲੀ ਕੌਣ ਹੈ, ਤੇ ਇਹ ਉਹਦਾ ਪੇਂਡੂ ਹੈ ਮੇਰੇ ਵੀਰੋ। ਸਾਹਮਣੇ ਨਿਰਮਲ ਸਿੰਘ ਲੋਪੋਕੇ ਵਾਲਾ, ਕਾਂਗੇ ਵਾਲਿਆ, ਆਓ ਕਾਂਗੇ ਵਾਲਿਆ, ਕਾਂਗੇ ਵਾਲਿਆ, ਦੁਨੀਆ ਸਵਾਦ ਭਾਲਦੀ ਆ ਨੌਜਵਾਨਾਂ। ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ ਗੁਰਵਿੰਦਰ, ਲੋਪੋਕੇ ਵਾਲਾ ਨਿਰਮਲ, ਕਾਂਗੇ ਵਾਲਾ ਗੁਰਵਿੰਦਰ ਅੜਦਾ ਨਿਰਮਲ ਤੇ ਮੇਰੇ ਵੀਰਿਓ ਕਾਂਗੇ ਵਾਲਾ।
ਆਓ ਸਾਹਮਣੇ ਕਾਂਗੇ ਵਾਲਾ, ਕਾਂਗੇ ਵਾਲਾ ਨੰਬਰ ਕਿਵੇਂ ਰੇਡਰ ਦੇ ਜਾਫੀਆਂ ਦੇ ਹਿੱਸੇ ਜੁੜਦਾ ਹੋਇਆ।
ਸਵਾਦ ਸਵਾਦ।
ਉਧਰ ਬਾਂਸਲ ਇਮੀਗ੍ਰੇਸ਼ਨ ਦਾ ਬਹੁਤ ਵੱਡਾ ਯੋਗਦਾਨ ਹੈ ਕਹਿੰਦੇ ਉਹ ਸਾਡੀ ਸ਼ਾਮ ਸਿੰਘ ਅਟਾਰੀ ਖੇਡ ਕਲੱਬ ਦੇ ਲਈ। ਔਰ ਉੱਥੇ ਧੰਨਵਾਦ ਹੈ ਸਿਟੀ ਟੈਕਸੀ ਕਲੱਬ ਦਾ ਵੀ ਵੱਡਾ ਯੋਗਦਾਨ ਹੈ, ਤੇ ਨਾਲ ਕਹਿੰਦੇ ਹਰਜੀਤ ਚਾਲ ਔਜ਼ੀ ਗਰੁੱਪ ਦਾ ਬਹੁਤ ਵੱਡਾ ਧੰਨਵਾਦ ਹੈ ਹਰਜੀਤ ਚਾਲ, ਜਿਨ੍ਹਾਂ ਨੇ ਕਹਿੰਦੇ ਅੜੇ ਗੱਡੇ ਕੱਢੇ ਨੇ, ਸਾਡੀਆਂ ਸਭ ਲਈ ਦੁਆਵਾਂ ਨੇ। ਸਿਟੀ ਟੈਕਸੀ ਕਲੱਬ ਦਾ ਧੰਨਵਾਦ, ਪੰਮੇ ਨਾਭੇ ਹੋਣੀ, ਉੱਥੇ ਤੁਲੀ ਹੋਣੀ, ਸਭ ਦਾ ਵੱਡਾ ਯੋਗਦਾਨ ਹੈ। ਰੇਡ ਪੈ ਗਈ ਵੀਰ।
ਸੌ ਡਾਲਰ ਘਾਗੇ ਵਾਲੇ ਦੇ ਲਈ ਸੋਹਣ ਤਲਵਣ ਜੀ ਵੱਲੋਂ।
ਆ ਆ ਪੁਆਇੰਟ ਤੇ ਟੀਵੀ ਬਣਿਆ ਜੀ, ਰਿਵਿਊ ਆ। ਹਾਂ, ਹੋਲਡ ਕਰ ਲਓ ਇਹਨੂੰ, ਹੋਲਡ ਕਰ ਲਓ। ਸਾਹਮਣੇ ਗੋਰਾ, ਸਰਹਾਲੀ ਮੰਡ ਵਾਲਾ ਗੋਰਾ ਤੇ ਦੂਜੇ ਪਾਸੇ ਸੋਨੀ ਸੀਹਾ ਦੌਦ ਪਿੰਡ ਦਾ। ਮੁਕਾਬਲਾ ਸਖਤ, ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਕਰ ਚੁੱਕਿਆ, ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਕਰ ਚੁੱਕਿਆ। ਮੇਰੇ ਵੀਰੋ, ਸਿੰਘ ਸਾਹਿਬ ਵਾਲੇ ਤੁਹਾਡੇ ਚਾਰ ਬੰਦੇ ਆ ਵੀਰੇ ਗਰਾਊਂਡ 'ਚ, ਦੋ ਦੋ ਚਾਹੀਦੇ ਆ, ਦੋ ਨਹੀਂ ਨਹੀਂ ਚਾਰ ਆ, ਉਹ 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 ਟੈਰੀ ਵੀ ਸੀਗਾ, ਚਾਰ ਦੋ, ਇੱਧਰ ਕਿੰਨੇ ਆ? ਦੋ, ਠੀਕ ਆ। ਧੀਰੇ ਦੂਜਾ ਬੰਦਾ ਨਹੀਂ, ਤੀਜਾ ਨਹੀਂ ਆਉਣ ਦੇਣਾ, ਠੀਕ ਹੈ। ਲੋਕਾਂ ਨੂੰ ਦੇਖਣ ਦਿਓ ਕਬੱਡੀ। ਆ ਤੁਰਿਆ ਆਉਂਦਾ ਮਾਝੇ ਵਾਲਾ ਮਝੈਲ, ਰਾਜੂ ਕੋਟਲੇ ਭੜੀ ਵਾਲਾ ਅਮਰੀਕ ਕਬੱਡੀ ਕਬੱਡੀ ਕਰ ਰਿਹਾ।
ਆਓ ਸਾਹਮਣੇ ਕਹਿੰਦੇ ਰਾਜੂ ਦੀ ਕਬੱਡੀ ਪੈ ਰਹੀ, ਮਨੀ ਜੌ ਲਾਉਣੀ। ਧੰਨਵਾਦ ਹੈ ਮਨੀ, ਬਹੁਤ ਮੇਰਾ ਮਿੱਤਰ ਹੈ। ਪਰ ਇਧਰ ਬਾਸੀ ਸਾਹਿਬ ਦੇਖੋ ਵੀ ਇਕੱਠ ਵੀ ਵੱਡਾ ਹੈ। ਇਹ ਮੇਲਾ ਬ੍ਰਿਮ ਬੈਗ ਦਾ ਸਿੰਘ ਸਭਾ ਦਾ ਮੇਲਾ ਹੈ। ਇਹ ਪਰ ਕਿਵੇਂ ਰਾਜੂ ਦੇ ਮੂਹਰੇ, ਰਾਜੂ ਦੇ ਮੂਹਰੇ ਆਓ ਸਰਹਾਲੀ ਵਾਲੇ ਦੇ ਚਰਚੇ ਬੁਰਦਿਆਂ ਵਿੱਚ ਜ਼ੋਰ ਜ਼ੋਰ ਮਾਰਨਾ ਪੈਣਾ। ਓਏ ਜ਼ੋਰ ਵਜੂ, ਤਾੜੀ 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 ਤਾੜੀ। ਜਾਨ ਜਿਵੇਂ ਮਰਜ਼ੀ ਆਉਣੀ ਆਈ ਹੈ। ਪਿੰਦਿਆ ਸਮਝਾਲਾ ਮੁੰਡਿਆਂ ਨੂੰ, ਜੇ ਉੱਨੀ ਇੱਕੀ ਹੋ ਗਈ ਨਾ, ਲੋਕਾਂ ਨੇ ਕਹਿਣਾ ਉਹਨਾਂ ਨੇ ਉਹ ਬਾਲੀ ਬੁਰੀ ਤਰ੍ਹਾਂ ਹਰਾਏ ਨੇ, ਉਹਨਾਂ ਨੇ ਉਹ ਬਾਲੀ ਬੁਰੀ ਤਰ੍ਹਾਂ ਹਰਾਏ ਨੇ। ਲਓ ਮੈਨੂੰ ਇੱਕ ਗੱਲ ਕਰ ਲੈਣ ਦਿਆ ਕਰ ਯਾਰ, ਹਨਾ, ਤੂੰ ਮੇਰਾ ਵੀਰ ਹੈ, ਕਿਉਂਕਿ ਇੱਕ ਜੀਵ ਹੈ।
ਯਾਰ ਇੱਕ ਮਿੰਟ ਵੀਰੇ, ਜਦੋਂ ਕਮੈਂਟਰੀ ਵਾਲਾ ਕੋਈ ਬੋਲਦਾ ਹੁੰਦਾ ਨਾ, ਭਾਵੇਂ ਅਮਰੀਕ ਭਾਵੇਂ ਇੱਧਰ ਆ, ਉਹ ਜਦੋਂ ਉਹਦੀ ਗੱਲ ਮੁੱਕਦੀ ਆ ਉਹਨੂੰ ਭਰਾ ਬਣ ਕੇ ਉਦੋਂ ਯਾਰ ਕਰਿਆ ਕਰੋ। ਪਤਾ ਕੀ ਆ, ਸਾਡਾ ਵੀ ਇੱਕ ਉਹ ਮੋਸ਼ਨ ਬਣਿਆ ਹੁੰਦਾ, ਲੈ ਨਾ ਤੋੜਿਆ ਕਰੋ। ਉਹ ਤੁਸੀਂ ਵੇਟ ਭਰਾ ਬਣ ਕੇ ਤੁਹਾਡੀ ਗੱਲ ਇੰਤਜ਼ਾਰ ਕਰ ਸਕਦੀ ਆ। ਉਧਰ ਸਿਰੇ ਦੀ ਟੱਕਰ ਹੁੰਦੀ ਆ, ਉਧਰ ਅਸੀਂ ਵਿੱਚ ਕੁਝ ਹੋਰ ਭਜਾਈ ਫਿਰਦੇ ਆ, ਉਹ ਨਾਲੇ ਸਾਡਾ ਸਵਾਦ ਮਰਦਾ, ਨਾਲੇ ਤੁਹਾਨੂੰ ਵੀ ਸਵਾਦ ਨਹੀਂ ਆਉਣਾ। ਇੰਨੀ ਕੁ ਬੇਨਤੀ ਮੰਨ ਲਓ। ਆਓ ਸਾਹਮਣੇ ਗੋਰੇ ਦੀ ਕਬੱਡੀ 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 ਕਬੱਡੀ, ਗਿੰਦਾ ਗਿੰਦਾ ਗਿੰਦਾ, ਬੱਗਿਆਂ ਵਾਲਾ ਗਿੰਦਾ ਕੋਸ਼ਿਸ਼ ਕਰ ਰਿਹਾ। ਲੈ ਵੀ ਅਮਰੀਕ, ਆਓ ਪਟਿਆਲੇ ਵਾਲਾ ਮੁੱਛ ਫੁੱਟ ਗੱਭਰੂ ਆ ਗਿਆ।
ਆਓ ਸਾਹਮਣੇ ਕਹਿੰਦੇ ਪਟਿਆਲੇ ਵਾਲੇ ਦੀ ਕਬੱਡੀ ਪੈ ਰਹੀ ਹੈ। ਮਿੰਦਰ ਸਿੰਘ ਜੀ ਸਿਕੰਦਰਪੁਰ ਵਾਲਿਆਂ ਨੇ, ਸੁਰਜੀਤ ਸਿੰਘ ਜੀ ਹੁਣ ਨੇ, ਝੱਬਰ ਸਾਹਿਬ ਨੇ ਆਹ ਦੋ ਸੌ ਪੁੱਜ ਦੇ ਪੁੱਜਦਾ ਕਰ ਦਿੱਤਾ। ਕਹਿੰਦੇ ਵੀ ਮੁੰਡੇ ਨੇ ਤੁੰਨ ਕੇ ਜਫਾ ਲਾਇਆ। ਆਹ ਦਿਲੋਂ ਧੰਨਵਾਦ ਆ ਵੱਡੇ ਵੀਰਾਂ ਦਾ। ਇਹ ਮਾਨ ਸਨਮਾਨ ਐਵੇਂ ਨਹੀਂ ਮਿਲਦੇ, ਇਹ ਸਤਿਕਾਰ ਕਿਵੇਂ ਐਵੇਂ ਨਹੀਂ ਮਿਲਦੇ। ਨਾਲ ਕਹਿੰਦੇ ਸੋਹਣ ਤਲਵਣ ਤੋਂ ਵੀਰ, ਉਹਨਾਂ ਨੇ ਘਾਗੇ ਵਾਲੇ ਦੇ ਲਈ ਇੱਕ ਸੌ ਜਿਹੜਾ ਹੋਰ ਪੁੱਜਦਾ ਕਰ ਦਿੱਤਾ। ਵੱਡਾ ਧੰਨਵਾਦ ਹੈ ਵੀਰਾਂ ਦਾ। ਗੱਗੀ
ਇੰਦਰਜੀਤ ਸਿੰਘ ਬਣੀ ਸਮਾਣੇ ਵਾਲਾ, ਗਿੰਦਾ ਬੱਗਿਆਂ ਵਾਲਾ ਹੁੰਦਾ ਮੂਹਰੇ ਮਾਰਦਾ ਧੱਕੇ, ਪਰ ਪੁਆਇੰਟ ਦਾ ਵਾਧਾ ਇੰਦਰਜੀਤ ਸਿੰਘ ਬਣੀ ਸਮਾਣੇ ਵਾਲਾ ਕਰ ਚੁੱਕਿਆ। ਪਿੰਦੇ ਖਹਿਰੇ ਦੀ ਧੀਰੇ ਮੰਡ ਦੀ ਟੀਮ, ਗੁਰਤੇਜ ਦਿਓਲ ਦਾ ਵੱਡਾ ਯੋਗਦਾਨ। ਫਰਿਆਦ ਆਓ ਮਲੂਕ, ਆਓ ਸਲੀਮ, ਜੇ ਇਹਦੇ ਮੂਹਰੇ ਅੜ ਜਾਓ ਨਾ ਤੇ ਮੇਲਾ ਬਣ ਜਾਣਾ, ਮੇਲਾ ਬਣ ਜਾਣਾ, ਮੇਲਾ ਬਣ ਜਾਣਾ। ਅੰਬਾ ਸੁਰ ਸਿੰਘ ਦਾ ਅੰਬਾ, ਸੁਰ ਸਿੰਘ ਦਾ ਅੰਬਾ, ਸੁਰ ਸਿੰਘ ਦਾ ਅੰਬਾ ਕਬੱਡੀ ਕਬੱਡੀ ਕਰ ਰਿਹਾ ਹੈ। ਚਾਰ ਜਾਫੀ, ਚਾਰਾਂ ਦੇ ਵਿੱਚੋਂ ਫਰਿਆਦ ਦੇ ਨਾਲ ਹੱਥ ਜੋੜੀ ਹੋਈ ਹੈ। ਪੁਆਇੰਟ ਦਾ ਵਾਧਾ ਨੌਜਵਾਨ ਨੇ ਆਪਣੀ ਟੀਮ ਦੇ ਹਿੱਸੇ ਕਰ ਦਿੱਤਾ। ਪੁਆਇੰਟ ਜਿਹੜਾ ਧਾਵੀ ਦਾ, ਪੁਆਇੰਟ ਜਿਹੜਾ ਧਾਵੀ ਦਾ ਕਿ ਜਿੱਦਾਂ ਕਰਦੇ ਨੇ ਲੋਕੀ ਹੀਰ ਨੱਢੀ ਦੀਆਂ ਗੱਲਾਂ, ਉਦਾਂ ਕਰਦੇ ਪੰਜਾਬੀ ਨੇ ਕਬੱਡੀ ਦੀਆਂ ਗੱਲਾਂ। ਬਹੁਤਾ ਜਾਣਦੇ ਨਾ ਖੇਡ ਕਿਸੇ ਹੋਰ ਦੀਆਂ ਗੱਲਾਂ, ਹੁਣ ਮਿੱਤਰੋ ਜਵਾਨੀ ਵਾਲੇ ਜ਼ੋਰ ਦੀਆਂ ਗੱਲਾਂ, ਹੁਣ ਮਿੱਤਰੋ ਜਵਾਨੀ ਵਾਲੇ ਜ਼ੋਰ ਦੀਆਂ ਗੱਲਾਂ।
ਹੁਣ ਮਿੱਤਰੋ ਜਵਾਨੀ ਵਾਲੇ ਜ਼ੋਰ ਦੀਆਂ ਗੱਲਾਂ, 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 ਉਹ ਗੱਲਾਂ ਟਿਕਾਣੇ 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 ਟਿਕਾਣੇ। ਕਬੱਡੀ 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 ਕਬੱਡੀ, ਉਹ ਤਾੜੀ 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 ਤਾਂ ਵੱਜਦੀ ਆ। ਨੰਬਰ ਇਸ ਵੇਲੇ ਆ ਚੋਟੀ ਦੀਆਂ ਟੱਕਰਾਂ ਨੇ,
ਸਿਰਾ ਚੋਟੀ ਦੀਆਂ ਚੋਟੀ ਦੀਆਂ ਟੱਕਰਾਂ ਨੇ ਕਿ ਹੋਣਗੀਆਂ ਟੱਕਰਾਂ ਕਬੱਡੀ ਦੇ ਮੈਦਾਨ ਵਿੱਚ। ਖਾਧੀਆਂ ਖੁਰਾਕਾਂ ਦਾ ਪਤਾ ਅੱਜ ਲੱਗੂਗਾ। ਪਾਟੇ ਉੱਤੇ ਮਾਰ ਥਾਪੀ ਖੜੀ ਕਰ ਉਂਗਲੀ, ਜਦੋਂ ਕੋਈ ਧਾਵੀ ਜ਼ੋਰ ਨਾਲ ਭੱਜੂਗਾ, ਜਦੋਂ ਕੋਈ ਜਾਫੀ ਜੱਫਾ ਲਾ ਕੇ ਪਾਊ ਯਾਰੋ ਭੰਗੜਾ, ਵਾਕਈ ਮੈਦਾਨ ਵਿੱਚ ਬਾਹਲਾ ਸੋਹਣਾ ਲੱਗੂਗਾ। ਇੰਦਰਜੀਤ ਸਿੰਘ ਬਣੀ ਸਮਾਣੇ ਵਾਲਾ ਗਿੰਦਿਆ, ਉਹ ਜੇ ਇਹਨੂੰ ਰੋਕ ਜੇ ਤੇ ਇਹਨੂੰ ਰੋਕ ਜੇ ਤੇ ਮੇਲਾ ਨੱਚਣਾ, ਮੇਲਾ ਬਣ ਜਾਣਾ ਗਿੰਦਿਆ। ਰਵੀ ਸਾਹੋਕੇ ਵਾਲਾ, ਰਵੀ ਸਾਹੋਕੇ ਵਾਲਾ ਸਾਹਮਣੇ ਮੈਦਾਨ ਦੇ ਵਿੱਚ ਗਿੰਦੇ ਦੇ ਨਾਲ ਹੱਥ ਜੋੜੀ ਹੋਈ ਹੈ। ਪੁਆਇੰਟ ਦਾ ਵਾਧਾ ਕੁਲਵਿੰਦਰ ਬਰਗਾੜੀ ਨੇ ਆਖਿਆ ਵੀ ਪੁਆਇੰਟ ਜਿਹੜਾ ਧਾਵੀ ਦਾ, ਅੰਬਾਸੁਰ ਸਿੰਘ ਦਾ, ਇਹਦੇ ਥੱਬੇ ਥੱਬੇ ਦੇ ਪੱਟ ਹੈ, ਇਹਦੀ ਚੜ੍ਹਾਈ ਹੈ, ਇਹਦੀ ਬਹਿ ਜਾ ਬਹਿ ਜਾ ਕਬੱਡੀ ਦੀ ਦੁਨੀਆ ਦੇ ਵਿੱਚ ਹੈ, ਅਮਰੀਕ ਤੇ ਵੱਧ ਕੇ ਕਬੱਡੀ ਪਾ ਰਿਹਾ।
ਆਓ ਸਾਹਮਣੇ ਕਹਿੰਦੇ ਅੰਬੇ ਦੀ ਰੇਡ ਪੈ ਰਹੀ ਜੱਸੀ ਤੇ ਪਾਲੀ ਹੁਣੀ ਵੀਰ ਨੇ ਕਹਿੰਦੇ ਕੌਂਕਿਆਂ ਵਾਲੇ ਦਾ ਇੱਕੀ ਸੌ ਡਾਲਰ ਨਾਲ ਵੱਡਾ ਸਨਮਾਨ ਕੀਤਾ ਜਾਣਾ ਹੈ, ਕਿਉਂਕਿ ਉਹਦੇ ਸੋਨੀ ਨੂੰ ਮੁਬਾਰਕਬਾਦ ਹੈ।
ਕਾਂਗਾ।
ਜੱਸੀ ਤੇ ਪਾਲੀ ਵੀਰ ਨੇ ਕਹਿੰਦੇ ਇੱਕੀ ਸੌ ਡਾਲਰ ਦਿੱਤਾ ਜਾਣਾ। ਉਹ ਅੰਬਾ ਕਿਵੇਂ ਵੀਰ ਵੀਰ ਕੇ ਪਾਈ ਆਉਂਦਾ। ਉੱਥੇ ਧੰਨਵਾਦ ਆ ਸਾਡੇ ਸਤਿਕਾਰ ਦੇ ਯੋਗ ਵੀਰ ਨੇ ਹਰਮਨ ਕਾਨੂਪੁਰੀਆ, ਅਮਰਤ ਸਾਹੀ, ਅਮਰ ਮਾਨ, ਸਿਮਰ ਢਿੱਲੋਂ ਤੇ ਨਾਲ ਕਿਵੇਂ ਪਾਹੁਲ ਢਿੱਲੋਂ, ਹਰਮਨ ਹੰਜਰਾ, ਸਤਿੰਦਰ ਸਿੱਧੂ ਤੇ ਅਨੀਸ਼ ਮਰਵਾਹਾ, ਇਹਨਾਂ ਵੀਰਾਂ ਦਾ ਧੰਨਵਾਦ ਹੈ। ਆਓ ਸਾਹਮਣੇ ਇਸ ਵੇਲੇ ਫਿਰ ਸੁਲਤਾਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਇਹ ਸਿੰਘ ਸਭਾ ਦਾ, ਇਹ ਬਰਿੰਦਕ ਦਾ ਮੇਲਾ ਚੱਲਦਾ ਹੈ। ਉਹ ਪਿੰਦੇ ਖਹਿਰੇ ਦੀ ਪ੍ਰਧਾਨਗੀ ਆ। ਪਿੰਦਿਆਂ ਮੁਬਾਰਕਾਂ ਨੇ, ਮੁਬਾਰਕਾਂ ਨੇ, ਉਹ ਪਿੰਦਿਆਂ ਮੁਬਾਰਕਾਂ ਨੇ। ਪਹਿਲੀ ਵਾਰੀ ਪਿੰਦਾ ਪ੍ਰਧਾਨ ਬਣਿਆ ਤੇ ਕਹਿੰਦੇ ਚੋਟੀ ਚੋਟੀ ਦੇ ਮੇਲੇ, ਚੋਟੀ ਚੋਟੀ ਦੇ ਮੇਲੇ ਰੋਮਨ ਹੋਣੀ ਫੈਡਰੇਸ਼ਨ ਦਾ ਹਿੱਸਾ ਨੇ, ਮਨੂ ਕਲੇਰ ਹੋਣੀ, ਸੁਰਿੰਦਰ ਸਿੰਘ ਜੀ ਤੇ ਨਾਲ ਚੌਧਰੀਆਂ ਦਾ ਧੰਨਵਾਦ। ਗੱਗੀ ਆ ਜਾ।
ਲਓ ਇੰਦਰਜੀਤ ਬਣੀ ਸਮਾਣਿਆਂ ਵਾਲਾ, ਦੂਜੇ ਪਾਸੇ ਸੋਨੀ ਅੜਦਾ ਮੇਰੇ ਵੀਰੋ। ਪੁਆਇੰਟ ਦਾ ਵਾਧਾ ਇੰਦਰਜੀਤ ਨੇ ਆਪਣੀ ਟੀਮ ਦੇ ਲਈ ਕਰ ਦਿੱਤਾ। ਦਵਿੰਦਰ ਸਮਰਾ ਕਹਿੰਦਾ ਵੀ ਘਾਂਗੇ ਵਾਲੇ ਦੇ ਦੋ ਜੱਫੇ ਤਿੰਨ ਸੌ ਡਾਲਰ ਦੇ ਲੱਗਣਗੇ, ਘਾਂਗੇ ਵਾਲੇ ਦੇ ਦੋ ਜੱਫੇ ਤਿੰਨ ਸੌ ਡਾਲਰ ਦੇ ਲੱਗਣਗੇ। ਸਾਹਮਣੇ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਹੋ ਰਹੀ ਹੈ ਮੇਰੇ ਪੰਜਾਬੀ ਵੀਰੋ। ਆਓ ਕਬੱਡੀ ਨਿਰਮਲ ਸਿੰਘ ਲੋਪੋਕੇ ਵਾਲਾ, ਦੂਜੇ ਪਾਸੇ ਸਲੀਮ ਕੌਂਕੇ ਵਾਲਾ। ਵੱਜ ਗਈ ਕੈਂਚੀ, ਮੁੰਡਾ ਹੱਥਾਂ ਚੋਂ, ਮੁੰਡਾ ਹੱਥਾਂ ਚੋਂ ਗਿਆ।
ਮੁੰਡਾ ਕਹਿੰਦੇ ਹੱਥਾਂ ਚੋਂ ਗਿਆ, ਮੁੰਡਾ ਹੱਥਾਂ ਚੋਂ ਗਿਆ। ਇਧਰ ਗੈਰੀ ਸਿੱਧੂ ਹੋਣੀ, ਕਬੂਰੀਆਂ ਦੇ ਨਿੰਮੇ ਹੋਣੇ, ਭੋਲਾ ਸਮਰਾ ਜੀ। ਆਓ ਸਾਹਮਣੇ ਕਹਿੰਦੇ ਰਾਜੂ ਅਗਲੀ ਕਬੱਡੀ ਪਾ ਰਿਹਾ। ਆਓ ਰਾਜੂ ਕਹਿੰਦੇ ਇਸ ਵੇਲੇ ਅਗਲੀ ਕਬੱਡੀ ਪਾ ਰਿਹਾ। ਗੱਗੀ ਆ ਜੀ ਵੀਰ ਬਣਿਆ ਫਿਰ।
ਲਓ ਰਾਜੂ, ਨਹੀਂ ਵੀਰੇ ਜੇ ਉਹ ਨਾ ਫੜਿਆ ਗਿਆ ਤੇ ਉਹ ਰੇਡਰ ਦੇ ਆ ਪੈਸੇ। ਉਹ ਘਾਂਗੇ ਵਾਲਾ ਜੇ ਅੰਬੇ ਨੂੰ ਜੱਫਾ ਲਾ ਗਿਆ ਤੇ ਉਹ ਬਾਈ ਕਹਿੰਦੇ ਵੀ ਘਾਂਗੇ ਵਾਲੇ ਨੂੰ ਪੰਜ ਸੌ ਦੇ ਦਾਂਗੇ, ਜੇ ਨਾ ਲੱਗਿਆ ਫਿਰ ਉਹ ਰੇਡਰ ਨੂੰ ਦੇਣੇ ਪੈਣੇ ਆ। ਨਹੀਂ ਫਿਰ ਏਦਾਂ ਨਹੀਂ ਨਾ ਲੱਗਣੇ ਵੀਰੇ। ਹਾਂਜੀ ਨਿਰਮਲ ਵਾਲਾ ਹੋਲਡ ਪੁਆਇੰਟ ਰੈਫਰੀ ਡਿਸੀਜਨ ਤੇ ਹੈ। ਹਾਂ, ਤੁਸੀਂ ਉਦਾਂ ਲਾ ਦਿਓ, ਕਾਂਗੇ ਵਾਲੇ ਦੇ ਦੋ ਜੱਫਿਆਂ ਦੇ ਪੰਜ ਸੌ ਲਾ ਦਿੰਨੇ ਆਪਾਂ। ਹਾਂ, ਕਾਂਗੇ ਵਾਲੇ ਦੇ ਦੋ ਜੱਫਿਆਂ ਦੇ ਪੰਜ ਸੌ ਐਚ ਐਸ ਬੀ ਆਟੋਮੋਟਿਵ ਦੇ ਵੱਲੋਂ। ਹਾਂ ਬਾਈ,
ਇੱਕ ਸੁਲਤਾਨ ਦਾ ਟਾਈਮ ਵਾਲਾ ਹੋਲਡ ਸੀ,
ਸੁਲਤਾਨ ਦਾ ਟਾਈਮ ਵਾਲਾ ਹੋਲਡ ਸੀਗਾ, ਉਹ ਕਬੱਡੀ ਦੁਬਾਰਾ ਪਊਗੀ ਜੀ ਇਹ ਕਹਿੰਦੇ।
ਉਹ ਕਬੱਡੀ ਦੁਬਾਰਾ ਪਊਗੀ।
ਐਂਡ ਤੇ ਪਾ ਆ ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ ਗੁਰਵਿੰਦਰ, ਕਾਂਗੇ ਵਾਲਾ ਗੁਰਵਿੰਦਰ, ਕਾਂਗੇ ਵਾਲਾ। ਅੰਬੇ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ ਦੱਸਿਓ ਕਾ ਮਾੜਾ ਜਿਹਾ।
ਅੰਬੇ ਨੂੰ ਦੁਨੀਆ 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 ਚਾਹੁੰਦੀ ਹੈ। ਲੈ ਵੀ ਅੰਬਰਪਾਲ ਧੰਨਵਾਦ ਹੈ ਨੌਜਵਾਨ। ਆਓ ਬਾਨੀ ਸਮਾਣੇ ਵਾਲਾ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਰੂਬੀ ਕਹਿੰਦੇ ਸੰਗਰੂਰ ਦੀ ਉਹ ਧਰਤੀ ਹੈ। ਆਓ ਸਾਹਮਣੇ ਰੂਬੀ ਸੰਗਰੂਰ, ਵੱਡਾ ਵੀਰ ਦੁਆਵਾਂ ਨੇ ਵੱਡੇ ਭਾਈ ਦੇ ਲਈ। ਇਹ ਪਰ ਕਹਿੰਦੇ ਵੈਰਬੀ ਦੇ ਵਿੱਚ ਬਣੀ ਬਣੀ ਓਏ
ਬਣੀ ਬਣੀ ਹੋਈ ਪਈ ਆ ਸੁਲਤਾਨ, ਬਾਪ ਤਕੜਾ ਖੇਡਿਆ। ਆਹ ਪਿੱਠ ਤੇ ਟੈਟੂ, ਪਟਿਆਲਾ ਜ਼ਿਲ੍ਹਾ, ਨੌ ਸ਼ਮਸ਼ਪੁਰ, ਤਿੰਨ ਪਟਿਆਲੇ ਚ ਤੇ ਭਾਦਸੋਂ ਦੇ ਕੋਲੇ ਜਿਹੜਾ ਪੈਂਦਾ ਉਹ ਤੇ ਪੂਰੀ ਦੁਨੀਆ ਨੇ ਵੇਖ ਲਿਆ, ਉਹ ਤੇ ਪੂਰੀ ਦੁਨੀਆ ਨੇ ਮੇਰੇ ਵੀਰੋ ਸੁਣ ਲਿਆ ਵੀ ਉਹ ਸੁਲਤਾਨ ਦਾ ਪਿੰਡ ਹੈ, ਉਹ ਪ੍ਰੀਤਮ ਭਲਵਾਨ ਦਾ ਪਿੰਡ ਹੈ। ਗੋਰਾ ਸਰਹਾਲੀ ਮੰਡ ਵਾਲਾ ਰਵੀ ਸਾਹੋਕੇ ਵਾਲਾ ਪਰਲੀ ਕੰਨੀ ਤੇ ਹੈ, ਦੋ ਨੰਬਰ ਤੇ ਬੱਗਿਆਂ ਵਾਲਾ ਗਿੰਦਾ ਹੈ ਤੇ ਦੋ ਨੰਬਰ ਤੇ ਭੀਰਾ ਸਰਹਾਲੀ ਵਾਲਾ ਤੇ ਉਰਲੀ ਕੰਨੀ ਤੇ ਸੋਨੀ ਸੀਹਾਂ ਦੌਦ ਦਾ ਸੋਨੀ ਕਰਦਾ ਹੋਇਆ ਟਰਾਈ, ਪਰ ਪੁਆਇੰਟ ਜਿਹੜਾ ਧਾਵੀ ਦਾ। ਆਓ ਨੱਚਦਾ ਜੌਲ ਲਾੜ ਦੇ ਵਾਂਗੂ ਨੱਚਦਾ ਮੇਰੇ ਵੀਰੋ, ਡੈਰੀਵਾਲ ਦਾ ਲਾੜ ਇਹਦਾ ਨੱਚਦਾ ਰਿਹਾ ਗਰਾਊਂਡਾਂ 'ਚ। ਸਾਹਮਣੇ ਕਬੱਡੀ ਅੰਬਾ ਸੁਰ ਸਿੰਘ ਦੀ ਧਰਤੀ ਦਾ, ਕਹਿੰਦਾ ਕਾਂਗੇ ਵਾਲਿਆ ਆਓ ਕਾਂਗੇ ਵਾਲਿਆ, ਕਹਿ ਫਰਿਆਦ ਨੂੰ, ਕਹਿ ਮਲੂਕ ਨੂੰ, ਕਹਿ ਸੇਮੇ ਝਰੇੜੀ ਵਾਲੇ ਨੂੰ ਵੀ ਲੱਗੋ ਇਹਨੂੰ, ਰੋਕੋ ਇਹਨੂੰ, ਆਓ ਰੋਕੋ ਇਹਨੂੰ। ਗੁਰਵਿੰਦਰ ਨਹੀਂ, ਇਹ ਫਰਿਆਦ ਹੈ ਸ਼ਕਰਪੁਰੀ ਹੈ, ਖੁੱਚ ਕੱਢੀ ਹੈ, ਪਰ ਗੁਰਵਿੰਦਰ ਮੇਰੇ ਵੀਰਿਓ ਕਾਂਗੇ ਵਾਲੇ ਦਾ ਪਿਆਰ ਵੀ ਬਹੁਤ ਅੰਬੇ ਦੇ ਨਾਲ। ਪੰਜਾਬ ਦੀ ਜਿਹੜੇ ਕਬੱਡੀ ਦੇਖਦੇ ਰਹੇ ਆ ਉਹਨਾਂ ਨੂੰ ਪਤਾ ਵੀ ਇਹਨਾਂ ਪਲੇਅਰਾਂ ਦੀ ਬੜੀ ਮੰਗ ਹੈ ਪੰਜਾਬ ਦੇ ਕੱਪਾਂ ਤੇ। ਸਾਹਮਣੇ ਕਬੱਡੀ ਮੈਦਾਨ ਦੇ ਵਿੱਚ ਕੌਣ ਪਾਵੇਗਾ? ਗੋਰਾ, ਅਮਰੀਕ ਗੋਰਾ।
ਆਓ ਗੋਰੇ ਦੀ ਕਬੱਡੀ ਪੈ ਰਹੀ ਹੈ। ਸਟਾਰ ਮੋਟਰਸ ਵਾਲੇ ਉਹ ਕਹਿੰਦੇ ਵੀ ਅਸੀਂ ਅੰਮ੍ਰਿਤ ਸਾਹੀ ਦੇ ਵੀਰ ਹਾਂ। ਪਿਕਨਮ ਦੀ ਗੱਲ ਚੱਲੀ ਹੈ, ਅੰਬੇ ਦੀਆਂ ਕੌਡੀਆਂ ਦੇ ਇੱਕ ਹਜ਼ਾਰ ਡਾਲਰ ਦਿੱਤਾ ਜਾਵੇਗਾ। ਇਹ ਸਾਹੀ ਦੇ ਵੀਰ ਨੇ, ਸਟਾਰ ਮੋਟਰ ਦੇ ਪੈਕਨਮ ਤੋਂ ਵੀਰ ਨੇ। ਇਹ ਮੁੰਡੇ ਕਹਿੰਦੇ ਵੀ ਸਾਡਾ ਵੀ ਅੰਮ੍ਰਿਤ ਵੀਰ ਹੈ।
ਦੋ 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 ਕਬੱਡੀਆਂ ਬਾਕੀ, ਦੋ ਦੋ ਕਬੱਡੀਆਂ ਬਾਕੀ ਬਈ।
ਬਿਲਕੁਲ ਏ
ਜਿੰਨਾ ਜਿੰਨਾਂ ਨੂੰ ਨਜ਼ਾਰਾ ਆਉਂਦਾ ਇੱਕ ਵਾਰੀ ਹੱਲਾ ਗੁੱਲਾ ਜਿਹਾ।
ਓ ਹੱਲਾ ਗੁੱਲਾ ਹੱਲਾ ਗੁੱਲਾ। ਸੋਹਣ ਤਲਵਣ ਤੋਂ ਵੀਰ ਹੈ।
ਸੁਲਤਾਨ
ਸੋਹਣ ਕਹਿੰਦੇ ਤਲਵਣ ਤੋਂ ਵੱਡਾ ਪਿਆਰ ਅਮਰੀਕ ਦੇ ਲਈ ਪੈਦਾ ਕੀਤਾ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗਾ ਸੋਹਣ ਤਲਵਣ ਤੋਂ ਵੀਰ ਨੇ, ਬਹੁਤ ਵੱਡਾ ਧੰਨਵਾਦ। ਨੰਬਰ ਕਹਿੰਦੇ ਰੇਡਰ ਦਾ।
ਰਾਜੂ ਕੋਟਲੇ ਭੜੀ ਵਾਲਾ ਰਾਜੂ, ਬੱਗਿਆਂ ਵਾਲਾ ਗਿੰਦਾ, ਰਵੀ ਸਾਹੋਕੇ ਦਾ ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ ਮੇਰੇ ਵੀਰੋ। ਸਾਹਮਣੇ ਰਾਜੂ ਨੇ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਕਰ ਦਿੱਤਾ ਤੇ ਕਬੱਡੀ ਤੇ ਅੰਬਾ ਸੁਰ ਸਿੰਘ ਦਾ।
ਆਓ ਸਾਹਮਣੇ ਕਹਿੰਦੇ ਅੰਬੇ ਦੀ ਰੇਡ, ਸਟਾਰ ਮੋਟਰਜ਼ ਵਾਲੇ ਵੀਰ ਕਹਿੰਦੇ ਵੀ ਇੱਕ ਹਜ਼ਾਰ ਹੈ ਅੰਬੇ ਦੀਆਂ ਕਬੱਡੀਆਂ ਦੇ ਉੱਪਰ।
ਧੰਨਵਾਦ ਜੀ ਸਾਰਿਆਂ ਦਾ ਕਬੱਡੀ ਆਸਟ੍ਰੇਲੀਆ ਲਾਈਵ ਦੇਖਦਿਆਂ ਦਾ।
ਹਰਮਨ ਕਾਨੂਪੁਰੀ, ਅਮਰਤ ਸਾਹੀ, ਨਾਲ ਅਮਰਮਾਨ ਤੇ ਨਾਲ ਕਹਿੰਦੇ ਸਿਮਰ ਢਿੱਲੋਂ, ਪੌਲ ਢਿੱਲੋਂ, ਹਰਮਨ ਹੰਜਰਾ, ਸਤਿੰਦਰ ਸਿੱਧੂ, ਅਨੀਸ਼ ਮਰਵਾਹਾ ਦੇ ਸਾਹੀ ਦੇ ਵੀਰ ਨੇ।
ਇੱਕ ਨਾ ਪਾਵਲਾ ਸਾਹਿਬ, ਉਹ ਲਾਈਟ ਆ ਨਾ ਜਿਹੜੀ ਉਹ ਸਾਹਮਣੇ ਇੱਧਰ ਦਰਸ਼ਕਾਂ ਦੇ ਵੱਜਦੀ ਆ ਅੱਖਾਂ 'ਚ, ਤੁਹਾਡੇ ਵੱਜਦੀ ਆ ਵੀਰੇ? ਹਾਂ, ਉਹ ਉਹਨੂੰ ਜ਼ਿਆਦਾ ਡਿਮ ਕਰਾ ਕੇ ਉਹ ਜਾਂ ਬੰਦ ਕਰਾ ਕੇ ਉਹ ਜਿਹਦਾ ਝੂਲਾ ਜਿਹਦਾ ਜਿਹੜੀ ਇੱਕ ਵੱਡੀ ਲਾਈਟ ਆ ਉਹਨੂੰ ਜਾ ਕੇ ਕੋਈ ਬੰਦਾ ਭੇਜੋ, ਉਹਨੂੰ ਬੰਦ ਕਰਾਓ। ਉਹ ਇਹਨਾਂ ਨੂੰ ਦਿਖਦੀ ਹੈ ਕਬੱਡੀ, ਉਹਨਾਂ ਨੂੰ ਦਿਸੀ ਨਾ ਜੇ ਤੇ ਸਵਾਦ ਨਹੀਂ ਆਉਣਾ ਬਣੀ।
ਉਧਰ ਸਮਰਾਟ ਦਾ ਧੰਨਵਾਦ ਹੈ, ਸਮਰਾਟ ਪੇਂਟਿੰਗ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ।
ਹਜ਼ਾਰ ਡਾਲਰ ਅਮਰੀਕ ਕਿੰਨਾਂ ਨੇ ਲਾਇਆ ਸੀਗਾ? ਅੰਬੇ ਨੂੰ ਜੱਫਾ ਲੱਗ ਗਿਆ,
ਉਹ ਸਾਹੀ ਸਾਹੀ ਬਾਈ ਨੇ, ਸਾਹੀ ਦੇ ਹਜ਼ਾਰ ਪੁੱਜਦਾ ਕਰਦੇ ਹੋ ਸਟਾਰ ਮੋਟਰ ਤੋਂ ਵੀਰ ਨੇ।
ਟਾਈਮ ਹੋ ਗਿਆ ਸੀਗਾ। ਉਹ ਜੱਫਾ ਫਰਿਆਦ ਦਾ, ਉਹ ਫਰਿਆਦ ਦਾ ਉਹ ਅਮਿਤ ਸਾਹੀ ਵੀਰੇ, ਉਹ ਫਰਿਆਦ ਨੂੰ ਪਹੁੰਚਦਾ ਕਰ ਦਿਓ। ਹਜ਼ਾਰ ਡਾਲਰ ਅੰਬੇ ਦੀ ਰੇਟ ਤੇ ਸੀਗਾ।
ਅਮਰਤ ਸਾਹੀ ਜੀ ਸਟਾਰ ਮੋਟਰਜ਼ ਤੋਂ ਵੀਰ ਨੇ, ਉਹਨਾਂ ਨੂੰ ਬੇਨਤੀ ਵੀ ਹੋ।
ਮੈਚ ਮੁੱਕ ਗਿਆ ਹੈ।
ਸਮਰਾਟ ਪੇਂਟਿੰਗ, ਅਗਮਦੀਪ ਸਿੰਘ, ਸਿਮਰਨ ਖਹਿਰਾ ਤੇ ਜੱਗਾ ਗਿੱਲ। ਉਹ ਹਜ਼ਾਰ ਡਾਲਰ ਅਮਰਤ ਸਾਹੀ ਜੀ ਆਖਿਓ ਵੀਰਾਂ ਨੂੰ, ਨਾਲੇ ਘਾਂਗੇ ਵਾਲਾ ਪੈਸੇ ਲੈ ਜੇ ਵੀਰਾਂ ਨੂੰ ਬੇਨਤੀ ਹੈ।